ਮੱਧ ਪ੍ਰਦੇਸ਼ ਦੀ ਸਪੈਸ਼ਲ ਬ੍ਰਾਂਚ 'ਚ ਤੈਨਾਤ ਇੱਕ ਪੁਲਿਸ ਵਾਲਾ ਆਪਣੀ ਪਤਨੀ ਦੇ ਨਾਲ ਕੁੱਟਮਾਰ ਕਰਿਆ ਕਰਦਾ ਸੀ। ਕਦੇ-ਕਦੇ ਤਾਂ ਆਪਣੇ ਘਰ ਵਾਲੀ ਨੂੰ ਉਹ ਬਾਥਰੂਮ ਦੇ ਵਿੱਚ ਕਈ-ਕਈ ਘੰਟੇ ਬੰਦ ਰੱਖਦਾ ਸੀ। ਪਰ ਦੂਜਾ ਚਿਹਰਾ ਕੁਝ ਅਜਿਹਾ ਹੁੰਦਾ ਹੈ, ਉਹ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਸੀ ਤੇ ਇੱਕ ਕੁੜੀ ਦੇ ਨਾਲ ਗੱਲ ਕਰਿਆ ਕਰਦਾ ਸੀ। ਕੁੜੀ ਦਾ ਨਾਮ ਹੁੰਦਾ ਹੈ ਐਂਜਲ ਸ਼ਰਮਾ। ਐਂਜਲ ਸ਼ਰਮਾ ਦੇ ਨਾਲ ਆਪਣੀਆਂ ਦਿਲ ਦੀਆਂ ਗੱਲਾਂ ਕਰਿਆ ਕਰਦਾ ਸੀ ਤੇ ਉਦੋਂ ਤੋਂ ਵੀ ਉਸ ਦੀਆਂ ਦਿਲ ਦੀਆਂ ਗੱਲਾਂ ਪੁੱਛਿਆ ਕਰਦਾ ਸੀ ਤੇ ਸਾਰੀਆਂ ਗੱਲਾਂ ਸ਼ੇਅਰ ਕਰਿਆ ਕਰਦਾ ਸੀ। ਐਵੇਂ ਹੀ ਗੱਲ ਕਰਦਾ ਰਹਿੰਦੇ ਨੇ। ਇੱਕ ਦਿਨ ਪੁਲਿਸ ਵਾਲੇ ਨੇ ਐਂਜਲ ਸ਼ਰਮਾ ਨੂੰ ਕਿਹਾ ਕਿ ਮੈਂ ਤੈਨੂੰ ਕਿਸ ਕਰਨਾ ਚਾਹੁੰਦਾ ਹਾਂ। ਫਿਰ ਉਸ ਤੋਂ ਬਾਅਦ ਉਸ ਦੀ ਡਿਮਾਂਡ ਵੱਧ ਜਾਂਦੀ ਹੈ। ਫਿਰ ਉਹ ਕਹਿੰਦਾ ਹੈ ਕਿ ਮੈਂ ਤੈਨੂੰ ਹੱਗ ਕਰਨਾ ਚਾਹੁੰਦਾ ਹਾਂ। ਉਸ ਤੋਂ ਹੋਰ ਵੀ ਜ਼ਿਆਦਾ ਡਿਮਾਂਡ ਵੱਧ ਜਾਂਦੀ ਹੈ। ਫਿਰ ਉਹ ਕਹਿੰਦਾ ਹੈ ਕਿ ਮੈਂ ਇੱਕ ਰੈਸਟੋਰੈਂਟ ਦਾ ਇੰਤਜ਼ਾਮ ਕਰ ਦਿੱਤਾ ਹੈ, ਮੈਂ ਤੁਹਾਡੇ ਨਾਲ ਸੈਕਸ ਕਰਨਾ ਚਾਹੁੰਦਾ ਹਾਂ। ਇਸ ਤਰ੍ਹਾਂ ਹੀ ਉਸ ਪੁਲਿਸ ਵਾਲੇ ਨੇ ਉਸ ਐਂਜਲ ਸ਼ਰਮਾ ਨਾਂ ਦੀ ਲੜਕੀ ਤੋਂ ਜਦੋਂ ਡਿਮਾਂਡ ਕਰਨਾ ਸ਼ੁਰੂ ਕੀਤਾ ਤੇ ਇੱਕ ਸਾਈਡ ਉਹ ਆਪਣੀ ਪਤਨੀ ਨੂੰ ਕੁੱਟਦਾ ਸੀ, ਮਾਰਦਾ ਸੀ, ਉਸ ਨੂੰ ਪਰੇਸ਼ਾਨ ਕਰਦਾ ਸੀ। ਪਤਨੀ ਆਖਰਕਾਰ ਘਰ ਛੱਡ ਕੇ ਚਲੀ ਜਾਂਦੀ ਹੈ, ਪਰ ਕੁਝ ਦਿਨਾਂ ਤੋਂ ਬਾਅਦ ਪਤਾ ਲੱਗਦਾ ਹੈ ਕਿ ਜੋ ਐਂਜਲ ਸ਼ਰਮਾ ਹੈ ਉਹੀ ਉਸ ਦੀ ਪਤਨੀ ਹੈ। ਪਤਨੀ ਨੇ ਦਰਅਸਲ ਫੇਕ ਆਈਡੀ ਬਣਾਈ ਸੀ, ਆਪਣੇ ਪਤੀ ਨੂੰ ਪ੍ਰੇਮ ਜਾਲ ਦੇ ਵਿੱਚ ਇਸ ਤਰ੍ਹਾਂ ਫਸਾਇਆ ਤਾਂ ਜੋ ਸਾਰਿਆਂ ਦੇ ਸਾਹਮਣੇ ਉਸ ਦੀ ਹਕੀਕਤ ਆ ਸਕੇ। ਉਸ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਹੈ, ਮਾਮਲਾ ਕੋਰਟ ਤੱਕ ਪਹੁੰਚ ਜਾਂਦਾ ਹੈ। ਕੋਰਟ 'ਚ ਜਾਣ ਤੋਂ ਬਾਅਦ ਫਿਰ ਇੱਕ ਫੈਸਲਾ ਸੁਣਾਇਆ ਜਾਂਦਾ ਹੈ। ਦਰਅਸਲ ਅੱਜ ਦੀ ਕਹਾਣੀ ਜੋ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਵੀ ਕੁਝ ਅਜਿਹੀ ਹੀ ਹੈ। ਇੱਕ ਔਰਤ ਹੁੰਦੀ ਹੈ ਤੇ ਉਸ ਔਰਤ ਨੂੰ ਆਪਣੇ ਪਤੀ ਉੱਤੇ ਬਹੁਤ ਜ਼ਿਆਦਾ ਸ਼ੱਕ ਸੀ ਤੇ ਜਦੋਂ ਉਸਨੇ ਸ਼ੱਕ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ, ਜੋ ਮਾਮਲਾ ਸਾਹਮਣੇ ਆਉਂਦਾ ਹੈ ਉਹ ਬਹੁਤ ਹੀ ਜ਼ਿਆਦਾ ਹੈਰਾਨ ਤੇ ਪਰੇਸ਼ਾਨ ਕਰਨ ਵਾਲਾ ਹੁੰਦਾ ਹੈ। ਤੇ ਜਿੱਥੇ-ਜਿੱਥੇ ਤੱਕ ਇਹ ਕਹਾਣੀ ਪਹੁੰਚਦੀ ਹੈ, ਉੱਥੋਂ-ਉੱਥੋਂ ਤੱਕ ਇਹ ਕਹਾਣੀ ਸੁਣ ਕੇ ਲੋਕ ਹੈਰਾਨ ਹੋ ਜਾਂਦੇ ਨੇ ਤੇ ਸੋਚਣ ਤੇ ਮਜਬੂਰ ਹੋ ਜਾਂਦੇ ਨੇ। ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਅੱਜ ਦੀ ਜੋ ਸੱਚੀ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਸੱਚੀ ਘਟਨਾ ਹੈ ਮੱਧ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ ਗਵਾਲੀਅਰ। ਗਵਾਲੀਅਰ ਦਾ ਹੀ ਇੱਕ ਇਲਾਕਾ ਹੈ ਮਾਧੋਗੰਜ। ਦਰਅਸਲ ਇੱਥੇ ਦੇ ਹੀ ਇਹ ਕਹਾਣੀ ਹੈ। ਦਰਅਸਲ ਗੱਲ ਕਰ ਰਹੇ ਹਾਂ ਮਾਰਚ ਦੋ ਹਜ਼ਾਰ ਪੱਚੀ ਦੀ। ਇੱਕ ਵਿਅਕਤੀ ਜੋ ਤਿਆਰ ਹੋ ਕੇ ਆਪਣੇ ਕੰਪਨੀ 'ਚ ਜਾ ਰਿਹਾ ਸੀ, ਉਦੋਂ ਹੀ ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਅੱਜ ਬਹੁਤ ਜ਼ਰੂਰੀ ਇੱਕ ਮੀਟਿੰਗ ਹੈ ਤੇ ਮੀਟਿੰਗ 'ਚ ਹੋ ਸਕਦਾ ਹੈ ਸ਼ਾਇਦ ਮੈਨੂੰ ਰਾਤ ਹੋ ਜਾਵੇ, ਮੈਂ ਲੇਟ ਹੋ ਜਾਵਾਂ, ਹੋ ਸਕਦਾ ਹੈ ਕਿ ਉਸ ਨੂੰ ਹੋਟਲ ਦੇ ਵਿੱਚ ਵੀ ਰੁਕਣਾ ਪੈ ਸਕਦਾ ਹੈ, ਇਸ ਲਈ ਤੂੰ ਮੇਰਾ ਇੰਤਜ਼ਾਰ ਨਾ ਕਰੀ, ਆਰਾਮ ਦੇ ਨਾਲ ਖਾਣਾ ਖਾ ਕੇ ਤੇ ਖਾਣਾ ਖਾਣ ਤੋਂ ਬਾਅਦ ਆਰਾਮ ਦੇ ਨਾਲ ਸੋ ਜਾਇਓ। ਜਿਵੇਂ ਹੀ ਉਸ ਵਿਅਕਤੀ ਨੇ ਆਪਣੀ ਪਤਨੀ ਨੂੰ ਇਹ ਗੱਲ ਕਹੀ, ਕੋਈ ਦਿੱਕਤ ਕੋਈ ਪਰੇਸ਼ਾਨੀ ਨਹੀਂ। ਪਤਨੀ ਨੇ ਕਿਹਾ ਕਿ ਖਾਣਾ ਤੁਹਾਡਾ ਪੈਕ ਕਰ ਦਵਾਂ, ਪਰ ਅੱਗੋਂ ਉਹ ਵਿਅਕਤੀ ਕਹਿੰਦਾ ਕਿ ਨਹੀਂ, ਖਾਣਾ ਪੈਕ ਨਾ ਕਰਨਾ, ਅੱਜ ਖਾਣਾ ਬਾਹਰ ਹੀ ਖਾਣਾ ਹੈ, ਕਲਾਇੰਟ ਦੇ ਨਾਲ ਮੀਟਿੰਗ ਹੈ ਤੇ ਮੀਟਿੰਗ ਤੋਂ ਬਾਅਦ ਜੋ ਵੀ ਫੈਸਲਾ ਹੋਵੇਗਾ ਤੇ ਉਸ ਤੋਂ ਬਾਅਦ ਦੇਖਿਆ ਜਾਵੇਗਾ, ਤੂੰ ਦੁਆ ਕਰਨਾ, ਅਰਦਾਸ ਕਰਨਾ ਕਿ ਸਾਰਾ ਕੁਝ ਠੀਕ ਰਵੇ। ਜਿਵੇਂ ਹੀ ਇਹ ਗੱਲ ਕਹੀ ਜਾਂਦੀ ਹੈ, ਬਹੁਤ ਹੀ ਰੀਝਾਂ ਦੇ ਨਾਲ ਤਿਆਰ ਹੁੰਦਾ ਹੈ, ਵਧੀਆ ਕੱਪੜੇ ਪਾ ਕੇ ਜਾਂਦਾ ਹੈ। ਪਹਿਲਾਂ ਨਾਲੋਂ ਜ਼ਿਆਦਾ ਕਿਤੇ ਇਸ ਵਾਰ ਉਸਨੇ ਤਿਆਰੀ ਕੀਤੀ ਸੀ। ਤਿਆਰ ਹੋਣ ਤੋਂ ਬਾਅਦ ਘਰ ਤੋਂ ਨਿਕਲਣ ਤੋਂ ਬਾਅਦ ਸਿੱਧਾ ਉਹ ਰੈਸਟੋਰੈਂਟ ਮਤਲਬ ਕਿ ਹੋਟਲ ਤੇ ਚਲਿਆ ਜਾਂਦਾ ਹੈ। ਉੱਥੇ ਜਾਣ ਤੋਂ ਬਾਅਦ ਇੰਤਜ਼ਾਰ ਕਰ ਰਿਹਾ ਸੀ ਕਲਾਇੰਟ ਦਾ। ਕਲਾਇੰਟ ਸਿੱਧਾ ਆ ਕੇ ਉਸ ਦੇ ਸਾਹਮਣੇ ਖੜਾ ਹੋ ਜਾਂਦਾ ਹੈ। ਦਰਅਸਲ ਕਲਾਇੰਟ ਇੱਕ ਕੁੜੀ ਹੁੰਦੀ ਹੈ ਤੇ ਹੁਣ ਕੁੜੀ ਨੇ ਵਧੀਆ ਕੱਪੜੇ ਪਾਏ ਹੋਏ ਸੀ ਤੇ ਨਾਲ ਹੀ ਆਪਣੇ ਚਿਹਰੇ ਨੂੰ ਪੂਰੀ ਤਰ੍ਹਾਂ ਦੇ ਨਾਲ ਕਵਰ ਕੀਤਾ ਹੋਇਆ ਸੀ। ਜਿਵੇਂ ਹੀ ਕੁੜੀ ਐਂਟਰ ਕਰਦੀ ਹੈ ਤਾਂ ਉਸਦੇ ਸਾਹਮਣੇ ਉਹ ਵਿਅਕਤੀ ਬੈਠਿਆ ਹੋਇਆ ਹੈ। ਆਵਾਜ਼ ਦਿੰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਵਿਜੇ ਕੁਮਾਰ। ਉਹ ਕਹਿੰਦਾ ਹੈ ਕਿ ਹਾਂ, ਮੈਂ ਵਿਜੇ ਕੁਮਾਰ ਹੀ ਹਾਂ। ਦਰਅਸਲ ਉਹਨਾਂ ਨੇ ਕਦੇ ਵੀ ਇੱਕ ਦੂਜੇ ਨੂੰ ਦੇਖਿਆ ਨਹੀਂ ਸੀ। ਉਹ ਇੱਕ ਦੂਜੇ ਨੂੰ ਪਹਿਲੀ ਵਾਰ ਹੀ ਮਿਲ ਰਹੇ ਸੀ। ਗੱਲਾਂ ਬਾਤਾਂ ਤਾਂ ਬਹੁਤ ਦਿਨਾਂ ਤੋਂ ਹੋ ਰਹੀਆਂ ਸੀ, ਕਾਫੀ ਦਿਨਾਂ ਤੋਂ ਗੱਲਾਂ ਬਾਤਾਂ ਚੱਲ ਰਹੀਆਂ ਸੀ, ਕਈ ਦਿਨਾਂ ਤੋਂ ਇੱਕ ਦੂਜੇ ਦੇ ਨਾਲ ਦੁੱਖ ਸੁੱਖ ਦੀਆਂ ਗੱਲਾਂ ਕਰ ਰਹੇ ਸੀ। ਦਰਅਸਲ ਵਿਜੇ ਨੇ ਆਪਣੀ ਪਤਨੀ ਨੂੰ ਝੂਠ ਬੋਲਿਆ ਸੀ ਕਿ ਉਹ ਕਿਸੇ ਕਲਾਇੰਟ ਨੂੰ ਮਿਲਣ ਦੇ ਲਈ ਜਾ ਰਿਹਾ ਹੈ, ਜਦਕਿ ਵਿਜੇ ਨੇ ਇੱਕ ਗੱਲ ਲੁਕੋਈ ਸੀ ਕਿ ਉਹ ਇੱਕ ਕੁੜੀ ਦੇ ਨਾਲ ਗੱਲਬਾਤ ਕਰਿਆ ਕਰਦਾ ਸੀ ਤੇ ਕੁੜੀ ਨੂੰ ਮਿਲਣ ਦੇ ਲਈ ਉਸ ਨੂੰ ਹੋਟਲ ਦੇ ਵਿੱਚ ਬੁਲਾਇਆ ਸੀ। ਜਿਵੇਂ ਹੀ ਸਾਹਮਣੇ ਖੜੀ ਕੁੜੀ ਨੇ ਆਪਣੇ ਚਿਹਰਾ ਕਵਰ ਕੀਤਾ ਹੋਇਆ ਸੀ, ਉਦੋਂ ਹੀ ਵਿਜੇ ਕਹਿੰਦਾ ਹੈ ਕਿ ਤੁਸੀਂ ਆਪਣੇ ਚਿਹਰੇ ਨੂੰ ਇੰਨਾ ਕਵਰ ਕਿਉਂ ਕੀਤਾ ਹੋਇਆ ਹੈ, ਕਿਉਂ ਢਕਿਆ ਹੋਇਆ ਹੈ? ਤੁਸੀਂ ਆਪਣਾ ਫੇਸ ਨੂੰ ਇੰਨਾ ਜ਼ਿਆਦਾ ਕਿਉਂ ਢਕਿਆ ਹੋਇਆ ਹੈ? ਘੱਟੋ ਘੱਟ ਫੇਸ ਤਾਂ ਦਿਖਾਓ। ਜਦੋਂ ਫੇਸ ਦੀ ਦਿਖਾਉਣ ਦੀ ਗੱਲ ਆਉਂਦੀ ਹੈ, ਉਦੋਂ ਹੀ ਕੁੜੀ ਆਪਣੇ ਹੱਥ ਅੱਗੇ ਵਧਾਉਂਦੀ ਹੋਈ ਕਹਿੰਦੀ ਹੈ, "This is Mona." Mona ਜਿਵੇਂ ਹੀ ਆਪਣਾ ਹੱਥ ਅੱਗੇ ਵਧਾਉਂਦੀ ਹੈ, ਉਵੇਂ ਹੀ ਆਪਣਾ ਫੇਸ ਤੋਂ ਕੱਪੜਾ ਹਟਾਉਂਦੀ ਹੈ। ਕੱਪੜਾ ਹਟਾਉਣ ਤੋਂ ਬਾਅਦ ਜਿਵੇਂ ਹੀ ਵਿਜੇ ਕੁਮਾਰ ਉਸ ਕੁੜੀ ਨੂੰ ਦੇਖਦਾ ਹੈ, ਮਤਲਬ ਕਿ ਮੋਨਾ ਨੂੰ ਦੇਖਦਾ ਹੈ, ਤਾਂ ਉਸ ਦੀਆਂ ਅੱਖਾਂ ਖੁੱਲੀ ਦੀਆਂ ਖੁੱਲੀਆਂ ਰਹਿ ਜਾਂਦੀਆਂ ਨੇ। ਉਹ ਸੋਚਣ ਤੇ ਮਜਬੂਰ ਹੋ ਜਾਂਦਾ ਹੈ। ਦਰਅਸਲ ਉਹ ਕਲਾਇੰਟ ਨਹੀਂ ਤੇ ਉਹ ਕੋਈ ਕੁੜੀ ਨਹੀਂ ਸੀ, ਉਸ ਦੇ ਸਾਹਮਣੇ ਉਸ ਦੀ ਪਤਨੀ ਖੜੀ ਹੋਈ ਸੀ। ਆਪਣੀ ਪਤਨੀ ਨੂੰ ਦੇਖ ਕੇ ਉਹ ਇੱਕਦਮ ਹੈਰਾਨੀ ਦੇ ਵਿੱਚ ਖੜਾ ਹੁੰਦਾ ਹੈ, ਜਿਵੇਂ ਕਿ ਉਸ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਹੋਵੇ। ਜੋ ਉਸ ਦੀ ਪਤਨੀ ਹੁੰਦੀ ਹੈ, ਉਹ ਉੱਚੀ ਉੱਚੀ ਬੋਲਣ ਲੱਗਦੀ ਹੈ, ਚੀਕਣ ਲੱਗਦੀ ਹੈ, ਗੁੱਸੇ ਦੇ ਵਿੱਚ ਗੱਲਾਂ ਕਰ ਰਹੀ ਸੀ। ਹੁਣ ਤੋਂ ਪੰਜ ਮਿੰਟ ਪਹਿਲਾਂ ਬਿਲਕੁਲ ਸ਼ਾਂਤ ਮਾਹੌਲ ਸੀ, ਇੱਕ ਹੱਥ 'ਚ ਫੁੱਲ ਵਾਲਾ ਗੁਲਦਸਤਾ ਸੀ। ਉਹ ਮਿਲਣ ਲਈ ਜਦੋਂ ਪਹਿਲੀ ਵਾਰ ਉਸ ਦੇ ਸਾਹਮਣੇ ਖੜੀ ਹੋਈ ਸੀ ਤਾਂ ਉਹ ਕੁਝ ਅਜਿਹਾ ਇੰਤਜ਼ਾਰ ਦੇ ਵਿੱਚ ਸੀ, ਪਰ ਸਾਹਮਣੇ ਉਹ ਜੋ ਹੁੰਦਾ ਹੈ ਤਾਂ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕਿਵੇਂ ਰਿਐਕਟ ਕਰੇ, ਕਿਵੇਂ ਨਾ ਕਰੇ। ਜਿਵੇਂ ਹੀ ਉਹ ਵਿਅਕਤੀ ਨੇ ਬੋਲਣਾ ਸ਼ੁਰੂ ਕੀਤਾ ਵਿਜੇ ਕੁਮਾਰ ਨੇ, ਤਾਂ ਰੈਸਟੋਰੈਂਟ ਦੇ ਵਿੱਚ ਇੱਕਦਮ ਤੋਂ ਹੰਗਾਮਾ ਹੋ ਜਾਂਦਾ ਹੈ। ਉਦੋਂ ਹੀ ਕਿਸੇ ਨੇ ਮੌਕਾ ਦੇਖ ਕੇ ਪੁਲਿਸ ਵਾਲੇ ਨੂੰ ਫੋਨ ਕੀਤਾ। ਪੁਲਿਸ ਮੌਕੇ ਤੇ ਆਉਂਦੀ ਹੈ। ਮੌਕੇ ਤੇ ਆਉਣ ਤੋਂ ਬਾਅਦ ਦੋਵਾਂ ਨੂੰ ਹੀ ਥਾਣੇ ਲੈ ਕੇ ਚਲੀ ਜਾਂਦੀ ਹੈ। ਫਿਰ ਇੱਥੋਂ ਤੋਂ ਹੀ ਕਹਾਣੀ ਸਾਹਮਣੇ ਆਉਂਦੀ ਹੈ। ਜਦੋਂ ਇਹ ਕਹਾਣੀ ਦੀ ਗੂੰਜ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ, ਪ੍ਰਿੰਟ ਮੀਡੀਆ ਦੇ ਮਾਧਿਅਮ ਤੋਂ ਲੋਕਾਂ ਨੂੰ ਪਤਾ ਲੱਗਦੀ ਹੈ ਤਾਂ ਲੋਕਾਂ ਨੂੰ ਬਹੁਤ ਹੈਰਾਨੀ ਹੋ ਰਹੀ ਸੀ। ਦਰਅਸਲ ਇਹ ਔਰਤ ਦੱਸਦੀ ਹੈ ਕਿ ਲਗਭਗ ਇੱਕ ਜਾਂ ਡੇਢ ਸਾਲ ਪਹਿਲਾਂ ਉਸ ਦਾ ਵਿਆਹ ਹੁੰਦਾ ਹੈ ਇਸ ਵਿਅਕਤੀ ਦੇ ਨਾਲ। ਵਿਆਹ ਤੋਂ ਬਾਅਦ ਸਭ ਕੁਝ ਠੀਕ ਸੀ, ਪਰ ਵਿਆਹ ਤੋਂ ਬਾਅਦ ਸਭ ਕੁਝ ਠੀਕ ਸੀ, ਪਰ ਉਹ ਕੁਝ ਦਿਨਾਂ ਤੋਂ ਬਾਅਦ ਦੇਖਦੀ ਹੈ ਕਿ ਉਹ ਵਿਅਕਤੀ ਦਾ ਜਿਹੜਾ ਮੋਬਾਈਲ ਫੋਨ ਹੈ, ਉਸ 'ਚ ਪੈਟਰਨ ਲੋਕ ਲੱਗਿਆ ਹੋਇਆ ਹੈ। ਜਿੰਨੇ ਵੀ ਮੋਬਾਈਲ 'ਚ ਐਪਲੀਕੇਸ਼ਨ ਨੇ, ਸਾਰਿਆਂ ਤੇ ਲੋਕ ਲੱਗਿਆ ਹੋਇਆ ਹੈ, ਚਾਹੇ ਉਹ ਫੇਸਬੁੱਕ ਹੋਵੇ, WhatsApp ਹੋਵੇ, Instagram ਹੋਵੇ ਜਾਂ ਫਿਰ ਹੋਰ ਵੀ ਕੋਈ ਕਈ ਐਪਲੀਕੇਸ਼ਨ ਨੇ, ਹਰ ਕਿਸੇ ਐਪ ਤੇ ਉਸਨੇ ਲੋਕ ਲਗਾਇਆ ਹੋਇਆ ਸੀ। ਉਸਦਾ ਪਤੀ ਵਿਜੇ ਹੀ ਦੇਖ ਸਕਦਾ ਸੀ। ਮੋਬਾਈਲ ਦੇ ਵਿੱਚ ਜੋ ਵੀ ਐਪਲੀਕੇਸ਼ਨ ਸੀ ਤਾਂ ਉਹ ਸਿਰਫ ਵਿਜੇ ਹੀ ਲੋਕ ਆਫ ਕਰਕੇ ਦੇਖ ਸਕਦਾ ਸੀ, ਹੋਰ ਕੋਈ ਵੀ ਨਹੀਂ। ਉਹਨੂੰ ਪਤਾ ਨਹੀਂ ਸੀ ਕਿ ਉਹ ਕਿਸੇ ਹੋਰ ਨਾਲ ਗੱਲ ਕਰਦਾ ਹੈ, ਪਰ ਪਤਨੀ ਦੇ ਨਾਲ ਅਜਿਹਾ ਤਰੀਕੇ ਨਾਲ ਗੱਲ ਕਰਨ ਲੱਗਿਆ। ਵਿਆਹ ਤੋਂ ਬਾਅਦ ਥੋੜੇ ਦਿਨ ਤਾਂ ਸਭ ਕੁਝ ਠੀਕ ਰਿਹਾ, ਪਰ ਵਿਆਹ ਤੋਂ ਕੁਝ ਦਿਨਾਂ ਤੋਂ ਬਾਅਦ ਹੀ ਉਹ ਉਸਦੇ ਪਤੀ ਦਾ ਰੂਪ ਥੋੜਾ ਜਿਹਾ ਬਦਲਣ ਲੱਗ ਜਾਂਦਾ ਹੈ। ਹੁਣ ਜਿਹੜੀ ਉਸ ਵਿਅਕਤੀ ਦੀ ਪਤਨੀ ਹੁੰਦੀ ਹੈ, ਉਹ ਪਰੇਸ਼ਾਨ ਰਹਿੰਦੀ ਹੈ ਕਿ ਇਹ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ, ਜਦੋਂ ਦੇਖਦਾ ਹੈ ਉਦੋਂ ਹੀ ਮੋਬਾਈਲ 'ਚ ਵੜਿਆ ਰਹਿੰਦਾ ਹੈ, ਪਤਾ ਨਹੀਂ ਕਿਸ ਨਾਲ ਗੱਲ ਕਰਦਾ ਹੈ, ਕੀ ਗੱਲ ਕਰਦਾ ਹੈ, ਏਦਾਂ ਤਾਂ ਨਹੀਂ ਕਿ ਇਸ ਦਾ ਕਿਸੇ ਹੋਰ ਨਾਲ ਅਫੇਅਰ ਚੱਲ ਰਿਹਾ ਹੋਵੇ। ਉਦੋਂ ਹੀ ਉਸਦੀ ਪਤਨੀ ਦੇ ਦਿਮਾਗ ਦੇ ਵਿੱਚ ਆਉਂਦਾ ਹੈ। ਪਤਨੀ ਇੱਕ ਫੇਕ ਆਈਡੀ ਬਣਾਉਂਦੀ ਹੈ ਤੇ ਮੋਨਾ ਦੇ ਨਾਂ ਤੋਂ ਫੇਕ ਆਈਡੀ ਬਣਾਉਂਦੀ ਹੈ ਤੇ ਆਪਣੇ ਹੀ ਪਤੀ ਨੂੰ ਫਰੈਂਡ ਰਿਕੁਐਸਟ ਭੇਜ ਦਿੰਦੀ ਹੈ ਤੇ ਜਿਵੇਂ ਹੀ ਫਰੈਂਡ ਰਿਕੁਐਸਟ ਸੈਂਡ ਕਰ ਦਿੰਦੀ ਹੈ ਤੇ ਉਸ ਦਾ ਪਤੀ ਉਦੋਂ ਹੀ ਫਰੈਂਡ ਰਿਕੁਐਸਟ ਨੂੰ ਐਕਸੈਪਟ ਕਰ ਲੈਂਦਾ ਹੈ। ਇੱਥੋਂ ਹੀ ਦੋਨਾਂ ਦੀ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਦੋਵੇਂ ਹੀ ਇੱਕ ਦੂਸਰੇ ਦੇ ਨਾਲ ਬਹੁਤ ਸਾਰੀਆਂ ਗੱਲਾਂ ਕਰਦੇ ਸੀ, ਆਪਣੇ ਸੁੱਖ ਦੁੱਖ ਦੀਆਂ, ਪਰੇਸ਼ਾਨੀਆਂ ਦੀਆਂ ਸਾਰੀਆਂ ਗੱਲਾਂ ਕਰਦੇ ਸੀ। ਹੁੰਦੇ ਹੁੰਦੇ ਹੁਣ ਪਤੀ ਇੱਕ ਕਮਰੇ ਵਿੱਚ ਹੈ ਤੇ ਪਤਨੀ ਦੂਜੇ ਕਮਰੇ ਵਿੱਚ, ਤੇ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਨੇ। ਪਰ ਪਤਨੀ ਜਾਣਦੀ ਸੀ ਕਿ ਮੈਂ ਆਪਣੇ ਪਤੀ ਦੇ ਨਾਲ ਗੱਲਬਾਤ ਕਰ ਰਹੀ ਹਾਂ, ਪਰ ਪਤੀ ਨਹੀਂ ਜਾਣਦਾ ਸੀ ਕਿਉਂਕਿ ਆਪਣੀ ਪਤਨੀ ਨਾਲ ਹੀ ਗੱਲਾਂ ਕਰ ਰਿਹਾ ਸੀ। ਹੁਣ ਏਦਾਂ ਹੀ ਕਰਦੇ ਕਰਦੇ ਵਕਤ ਲੰਘ ਰਿਹਾ ਸੀ। ਇੱਕ ਦਿਨ ਵਿਜੇ ਨੇ ਡਿਮਾਂਡ ਕੀਤੀ ਮੋਨਾ ਤੋਂ ਤੇ ਕਿਹਾ ਕਿ ਮੈਂ ਤੁਹਾਡੀ ਆਵਾਜ਼ ਸੁਣਨਾ ਚਾਹੁੰਦਾ ਹਾਂ, ਮੈਂ ਤੇਰੇ ਨਾਲ ਗੱਲ ਕਰਨਾ ਚਾਹੁੰਦਾ ਹਾਂ, ਮੈਂ ਕਿਵੇਂ ਯਕੀਨ ਕਰਾਂ ਕਿ ਤੂੰ ਸੱਚ ਵਿੱਚ ਹੀ ਕੁੜੀ ਹੈ ਜਾਂ ਕੋਈ ਹੋਰ। ਅੱਜ ਕੱਲ੍ਹ ਤਾਂ ਵੈਸੇ ਵੀ ਫੇਕ ਆਈਡੀਆਂ ਬਣ ਰਹੀਆਂ ਨੇ, ਇਹ ਬਹੁਤ ਸਾਰੇ ਫੇਕ ਕੰਮ ਹੋ ਰਹੇ ਨੇ। ਜਿਵੇਂ ਹੀ ਪਤਨੀ ਨੇ ਇਹ ਗੱਲ ਸੁਣੀ, ਉਸਨੇ ਕਿਹਾ ਕਿ ਤੁਸੀਂ ਬਿਲਕੁਲ ਪਰੇਸ਼ਾਨ ਨਾ ਹੋਵੋ, ਜਦੋਂ ਟਾਈਮ ਆਵੇਗਾ ਮੈਂ ਤੁਹਾਡੇ ਨਾਲ ਗੱਲ ਵੀ ਕਰਾਂਗੀ ਤੇ ਆਵਾਜ਼ ਵੀ ਸੁਣਾਵਾਂਗੀ। ਇੱਕ ਦਿਨ ਅਜਿਹਾ ਟਾਈਮ ਆਉਂਦਾ ਹੈ ਕਿ ਉਹ ਆਪਣੇ ਪੇਕੇ ਚਲੀ ਜਾਂਦੀ ਹੈ। ਜਦੋਂ ਪੇਕੇ ਪਿੰਡ ਜਾਂਦੀ ਹੈ ਤਾਂ ਉਹ ਆਪਣੀ ਛੋਟੀ ਭੈਣ ਨੂੰ ਕਹਿੰਦੀ ਹੈ ਕਿ ਮੈਨੂੰ ਤੇਰੀ ਮਦਦ ਚਾਹੀਦੀ ਹੈ। ਜਦੋਂ ਆਪਣੀ ਛੋਟੀ ਭੈਣ ਦੇ ਨਾਲ ਗੱਲ ਕਰ ਰਹੀ ਸੀ, ਗੱਲ ਕਰਦੇ ਕਰਦੇ ਉਸਨੇ ਉਹਨਾਂ ਆਪਣੇ ਛੋਟੀ ਭੈਣ ਨੂੰ ਕਿਹਾ, ਇਸ ਨਾਲ ਗੱਲਬਾਤ ਕਰ। ਆਪਣੀ ਭੈਣ ਨੂੰ ਵੀ ਉਸਨੇ ਇਸ ਦੇ ਵਿੱਚ ਸ਼ਾਮਿਲ ਕਰ ਲਿਆ। ਹੁਣ ਉਸ ਦੀ ਭੈਣ ਨੇ ਆਵਾਜ਼ ਬਦਲਣ ਦੀ ਕੋਸ਼ਿਸ਼ ਕੀਤੀ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਆਖਰਕਾਰ ਉਹ ਕਾਮਯਾਬ ਹੋ ਜਾਂਦੀ ਹੈ। ਜਦੋਂ ਜਦੋਂ ਇਹ ਔਰਤ ਆਪਣੇ ਪੇਕੇ ਆਇਆ ਕਰਦੀ ਸੀ ਤਾਂ ਉਹ ਆਪਣੀ ਭੈਣ ਦੀ ਉਸ ਦੇ ਨਾਲ ਗੱਲ ਕਰਵਾਇਆ ਕਰਦੀ ਸੀ, ਜੋ ਫੇਸਬੁੱਕ ਮੈਸੇਂਜਰ ਤੇ ਗੱਲਬਾਤ ਹੁੰਦੀ ਹੈ। ਤੇ ਇਦਾਂ ਹੀ ਟਾਈਮ ਲੰਘਦਾ ਜਾ ਰਿਹਾ ਸੀ। ਇੱਕ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ, ਇਦਾਂ ਹੀ ਕਰਦੇ ਕਰਦੇ ਵਕਤ ਅੱਗੇ ਜਾ ਰਿਹਾ ਸੀ। ਉਦੋਂ ਹੀ ਜਦੋਂ ਮੌਕਾ ਦੇਖਦੀ ਹੈ, ਉਹ ਆਪਣੀ ਪਤਨੀ ਭੈਣ ਦੇ ਨਾਮ ਤੋਂ ਇੱਕ ਸਿਮ ਕਾਰਡ ਲੈਂਦੀ ਹੈ। ਪਹਿਲਾਂ ਤਾਂ ਗੱਲ ਹੁੰਦੀ ਸੀ ਮੈਸੇਂਜਰ ਦੀ ਮਦਦ ਨਾਲ, ਹੁਣ ਗੱਲ ਹੋਣ ਲੱਗੀ ਹੈ WhatsApp ਤੇ। WhatsApp ਤੇ ਚੈਟਿੰਗ ਵੀ ਹੁੰਦੀ ਸੀ, ਗੱਲਬਾਤ ਵੀ ਹੁੰਦੀ ਸੀ, ਪਰ ਗੱਲ ਉਦੋਂ ਹੀ ਹੁੰਦੀ ਸੀ ਜਦੋਂ ਉਹ ਔਰਤ ਆਪਣੇ ਪੇਕੇ ਜਾਇਆ ਕਰਦੀ ਸੀ। ਇੱਕ ਦਿਨ ਉਸ ਵਿਅਕਤੀ ਨੇ ਇੱਕ ਡਿਮਾਂਡ ਕੀਤੀ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਓਗੇ, ਪਰ ਉਹ ਕਹਿੰਦੀ ਹੈ ਕਿ ਜਦੋਂ ਤੱਕ ਮੈਂ ਤੁਹਾਨੂੰ ਦੇਖ ਨਹੀਂ ਲਵਾਂ, ਮੈਂ ਤੇਰੇ ਨਾਲ ਕਿਵੇਂ ਵਿਆਹ ਕਰਵਾਵਾਂਗੀ। ਵੈਸੇ ਵੀ ਪਹਿਲਾਂ ਕੁੜੀ ਨੇ ਪੁੱਛਿਆ ਸੀ ਕਿ ਤੁਸੀਂ ਸਿੰਗਲ ਹੋ ਜਾਂ ਮੈਰਿਡ, ਤਾਂ ਫਿਰ ਉਹ ਵਿਅਕਤੀ ਨੇ ਕਿਹਾ ਸੀ ਕਿ ਮੈਂ ਤਾਂ ਸਿੰਗਲ ਹਾਂ, ਬਿਲਕੁਲ ਅਲੱਗ ਤੇ ਇਕੱਲਾ ਰਹਿੰਦਾ ਹਾਂ। ਉਹ ਵੀ ਕਹਿੰਦੀ ਹੈ ਕਿ ਮੈਂ ਵੀ ਬਿਲਕੁਲ ਇਕੱਲੀ ਰਹਿੰਦੀ ਹਾਂ। ਕੁਝ ਇਸੇ ਤਰ੍ਹਾਂ ਦੀ ਉਸਨੇ ਇੱਕ ਕਹਾਣੀ ਸਿਰਜੀ, ਮਤਲਬ ਕਿ ਸਾਹਮਣੇ ਵਾਲੇ ਇਨਸਾਨ ਨੂੰ ਬਿਲਕੁਲ ਯਕੀਨ ਹੋ ਜਾਂਦਾ ਹੈ। ਹੁਣ ਇੱਕ ਅਜਿਹਾ ਟਾਈਮ ਆਉਂਦਾ ਹੈ ਜਦੋਂ ਉਹਨਾਂ ਦੋਹਾਂ ਨੇ ਇਹ ਗੱਲ ਪੱਕੀ ਕਰ ਲਈ, ਹੁਣ ਮਿਲਣਾ ਹੈ, ਇੱਕ ਦੂਜੇ ਦੇ ਨਾਲ ਗੱਲਬਾਤ ਕਰਨੀ ਹੈ, ਇੱਕ ਦੂਸਰੇ ਨੂੰ ਦੇਖਣਾ ਹੈ ਤੇ ਪਸੰਦ ਕਰਨਾ ਹੈ। ਜੇ ਸਭ ਕੁਝ ਠੀਕ ਰਿਹਾ ਤਾਂ ਫਿਰ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲਵਾਂਗੇ। ਇਸ ਲਈ ਤਰੀਕ ਰੱਖੀ ਜਾਂਦੀ ਹੈ ਮਾਰਚ ਦੋ ਹਜ਼ਾਰ ਪੱਚੀ ਦੀ, ਜੋ ਗਵਾਲੀਅਰ ਦਾ ਇੱਕ ਵਧੀਆ ਚੰਗਾ ਰੈਸਟੋਰੈਂਟ ਹੁੰਦਾ ਹੈ। ਉੱਥੇ ਰੈਸਟੋਰੈਂਟ ਯਾਨੀ ਕਿ ਹੋਟਲ ਦੇ ਵਿੱਚ ਮਿਲਣ ਦਾ ਪਲਾਨ ਕਰਦੇ ਨੇ। ਉਸ ਦਿਨ ਵਿਜੇ ਕੁਮਾਰ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਅੱਜ ਆਪਣੇ ਇੱਕ ਕਲਾਇੰਟ ਨੂੰ ਮਿਲਣ ਦੇ ਲਈ ਜਾਵਾਂਗਾ, ਹੋ ਸਕਦਾ ਹੈ ਕਿ ਮੈਨੂੰ ਰਾਤ ਹੋ ਜਾਵੇ, ਤੁਸੀਂ ਮੇਰਾ ਇੰਤਜ਼ਾਰ ਨਾ ਕਰਨਾ ਤੇ ਅੱਜ ਮੇਰਾ ਵੀ ਖਾਣਾ ਪੈਕ ਨਾ ਕਰਨਾ, ਕੱਪੜੇ ਵੀ ਮੇਰੇ ਪ੍ਰੈਸ ਕਰ ਦਿਓ ਵਧੀਆ ਜੇ, ਮੈਂ ਪਾ ਕੇ ਜਾਣੇ ਨੇ। ਇੱਧਰ ਤਾਂ ਉਹ ਆਪਣੇ ਕੱਪੜੇ ਪ੍ਰੈਸ ਕਰਵਾ ਕੇ ਪਾ ਕੇ ਘਰ ਤੋਂ ਨਿਕਲ ਜਾਂਦਾ ਹੈ, ਉੱਧਰ ਪਤਨੀ ਵੀ ਨਾਲ ਦੀ ਨਾਲ ਤਿਆਰ ਹੁੰਦੀ ਹੈ। ਪਤਨੀ ਨੇ ਵੀ ਆਪਣੇ ਲਈ ਨਵੇਂ ਕੱਪੜੇ ਖਰੀਦ ਕੇ ਲੈ ਕੇ ਆਉਂਦੀ ਹੈ। ਇੱਕ ਨਵੀਂ ਲੁੱਕ ਦੇ ਨਾਲ ਉਹ ਆਪਣੇ ਪਤੀ ਦੇ ਸਾਹਮਣੇ ਜਾਣਾ ਚਾਹੁੰਦੀ ਸੀ ਕਿ ਜਿਹੜਾ ਭੇਸ ਬਦਲ ਕੇ ਉਹ ਜਾਵੇਗੀ, ਜਿਵੇਂ ਰੋਜ਼ ਰਹਿੰਦੀ ਹੈ, ਤਾਂ ਉਸ ਦਾ ਪਤੀ ਆਰਾਮ ਦੇ ਨਾਲ ਉਸ ਨੂੰ ਪਹਿਚਾਣ ਲਵੇਗਾ। ਇੱਕ ਨਵਾਂ ਰੂਪ ਉਸਨੇ ਧਾਰਨ ਕੀਤਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਭੇਸ ਬਦਲਿਆ, ਆਪਣੇ ਫੇਸ ਨੂੰ ਢੱਕਿਆ, ਆਪਣੇ ਆਪ ਨੂੰ ਪੂਰਾ ਕਵਰ ਕੀਤਾ ਤੇ ਸਿੱਧਾ ਪਹੁੰਚ ਜਾਂਦੀ ਹੈ। ਤੇ ਉੱਥੇ ਜਾਣ ਤੋਂ ਬਾਅਦ ਤੇ ਉਧਰ ਉਸਦਾ ਪਤੀ ਫੁੱਲ ਦਾ ਗੁਲਦਸਤਾ ਲੈ ਕੇ ਉਸਦਾ ਇੰਤਜ਼ਾਰ ਕਰ ਰਿਹਾ ਸੀ। ਪਰ ਜਿਵੇਂ ਹੀ ਉਸਨੇ ਉਸਦੇ ਵੱਲ ਹੱਥ ਕੀਤਾ ਤਾਂ ਉਸਨੇ ਕਿਹਾ ਕਿ ਮੈਂ ਮੋਨਾ ਹਾਂ, ਕਿ ਤੁਸੀਂ ਵਿਜੇ ਕੁਮਾਰ ਹੋ? ਤਾਂ ਉਹ ਕਹਿੰਦਾ ਹੈ ਕਿ ਹਾਂ, ਵਿਜੇ ਕੁਮਾਰ ਹਾਂ। ਜਿਵੇਂ ਚਿਹਰਾ ਸਾਹਮਣੇ ਆਉਂਦਾ ਹੈ ਤਾਂ ਉਸਨੂੰ ਪਤਾ ਲੱਗਦਾ ਹੈ ਕਿ ਜਿਸ ਕੁੜੀ ਦੇ ਨਾਲ ਉਹ ਚੈਟ ਕਰਿਆ ਕਰਦਾ ਸੀ, ਜਿਸ ਦੇ ਨਾਲ ਗੱਲਾਂ ਕਰਿਆ ਕਰਦਾ ਸੀ, ਉਹ ਕੋਈ ਹੋਰ ਨਹੀਂ ਉਸਦੀ ਹੀ ਧਰਮ ਪਤਨੀ ਹੁੰਦੀ ਹੈ। ਗੱਲ ਥਾਣੇ ਤੱਕ ਪਹੁੰਚ ਜਾਂਦੀ ਹੈ। ਪੁਲਿਸ ਨੇ ਫਿਰ ਇਸ ਮਾਮਲੇ ਨੂੰ ਵੂਮੈਨ ਸੈੱਲ ਵਿੱਚ ਲੈ ਕੇ ਜਾਇਆ ਜਾਂਦਾ ਹੈ। ਉੱਥੇ ਜਾਣ ਤੋਂ ਬਾਅਦ ਲਗਭਗ ਦੋ ਤੋਂ ਢਾਈ ਮਹੀਨੇ ਇਹਨਾਂ ਦੋਵਾਂ ਦੀ ਕਾਉਂਸਲਿੰਗ ਚੱਲਦੀ ਹੈ। ਫਿਰ ਉਸ ਤੋਂ ਬਾਅਦ ਵਿਜੇ ਨੇ ਆਪਣੀ ਪਤਨੀ ਨੂੰ ਸਾਰਾ ਕੁਝ ਦੱਸਿਆ ਕਿ ਉਹ ਕਿਉਂ ਆਪਣੇ ਮੋਬਾਈਲ ਦੇ WhatsApp, Instagram ਇਹਨਾਂ ਸਾਰੀਆਂ ਐਪਲੀਕੇਸ਼ਨਾਂ ਨੂੰ ਲੋਕ ਲਗਾ ਕੇ ਰੱਖਦਾ ਸੀ। ਜਦੋਂ ਅਫਸਰਾਂ ਨੇ ਬਿਠਾ ਕੇ ਇਹਨਾਂ ਨੂੰ ਤਸੱਲੀ ਦੇ ਨਾਲ ਇੱਕ ਦੂਸਰੇ ਦੀ ਅਹਿਮੀਅਤ ਬਾਰੇ ਦੱਸਿਆ, ਜਦੋਂ ਤੁਸੀਂ ਚੈਟ ਤੇ ਇੱਕ ਦੂਜੇ ਦੇ ਨਾਲ ਚੰਗੀ ਤਰ੍ਹਾਂ ਗੱਲ ਕਰ ਸਕਦੇ ਹੋ ਤਾਂ ਫਿਰ ਸਾਹਮਣੇ ਰਹਿ ਕੇ ਇੱਕ ਦੂਜੇ ਦੇ ਨਾਲ ਵਧੀਆ ਤਰੀਕੇ ਦੇ ਨਾਲ ਗੱਲ ਕਿਉਂ ਨਹੀਂ ਕਰ ਸਕਦੇ। ਜਦੋਂ ਅਫਸਰਾਂ ਨੇ ਦੋਨਾਂ ਨੂੰ ਸਮਝਾਇਆ ਤਾਂ ਸਮਝਾਉਣ ਤੋਂ ਬਾਅਦ ਤਾਂ ਆਖਰਕਾਰ ਉਹ ਮੰਨ ਜਾਂਦੇ ਨੇ ਤੇ ਮੰਨਣ ਤੋਂ ਬਾਅਦ ਦੋਵੇਂ ਘਰ ਚਲੇ ਜਾਂਦੇ ਨੇ। ਤਾਂ ਇੱਥੇ ਆ ਕੇ ਇਸ ਕਹਾਣੀ ਦਾ ਦੀ ਐਂਡ ਹੋ ਜਾਂਦਾ ਹੈ। ਜੋ ਔਰਤ ਥਾਣੇ ਦੀ ਅਫਸਰ ਹੁੰਦੀ ਹੈ, ਦੀਪਤੀ ਸਿੰਘ ਤੋਮਰ ਉਹ ਕਹਿੰਦੀ ਹੈ, ਇਸ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਕਈ ਮਹੀਨਿਆਂ ਤੋਂ ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਗੱਲਬਾਤ ਹੋ ਰਹੀ ਸੀ, ਚੈਟ ਤੇ ਗੱਲ ਚੱਲ ਰਹੀ ਸੀ ਤੇ ਚੈਟ ਤੋਂ ਬਾਅਦ ਵੀ ਵਿਜੇ ਕੁਮਾਰ ਇਹ ਸਮਝ ਨਹੀਂ ਪਾ ਰਿਹਾ ਸੀ ਕਿ ਜਿਸ ਕੁੜੀ ਨਾਲ ਉਹ ਗੱਲ ਕਰ ਰਿਹਾ ਹੈ ਮੋਨਾ ਹੈ। ਦਰਅਸਲ ਮੋਨਾ ਨਹੀਂ, ਉਸ ਦੀ ਖੁਦ ਦੀ ਪਤਨੀ ਹੈ। ਪਰ ਹੁਣ ਸਭ ਕੁਝ ਠੀਕ ਹੋ ਗਿਆ ਅਤੇ ਦੋਵਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਇੱਕ ਦੂਸਰੇ ਉੱਤੇ ਬਿਲਕੁਲ ਵੀ ਸ਼ੱਕ ਨਾ ਕਰੋ ਤੇ ਇੱਕ ਦੂਜੇ ਦੇ ਨਾਲ ਚੰਗੀ ਤਰ੍ਹਾਂ ਰਹੋ। ਪਰ ਹੁਣ ਤੱਕ ਤਾਂ ਉਹ ਦੋਵੇਂ ਵਧੀਆ ਤਰੀਕੇ ਦੇ ਨਾਲ ਰਹਿ ਰਹੇ ਨੇ ਤੇ ਉਸ ਤੋਂ ਬਾਅਦ ਇਹ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ। ਅਜਿਹੀ ਕਹਾਣੀ ਸਾਹਮਣੇ ਆਉਣ ਤੋਂ ਬਾਅਦ ਸੋਚਣ ਤੇ ਲੋਕ ਮਜਬੂਰ ਹੋ ਜਾਂਦੇ ਹਨ ਕਿ ਰਿਸ਼ਤਿਆਂ ਨੂੰ ਆਪਸ ਦੇ ਵਿੱਚ ਸਟੈਂਡ ਰੱਖਣ ਦੇ ਲਈ ਕੀ ਕੀ ਕਰਨਾ ਚਾਹੀਦਾ ਹੈ। ਦਰਅਸਲ ਜੋ ਸ਼ੁਰੂ 'ਚ ਅਸੀਂ ਤੁਹਾਨੂੰ ਦੱਸਿਆ ਸੀ ਤੇ ਉਹ ਇੰਦੌਰ ਦੇ ਇੱਕ ਪਿੰਡ ਦੇ ਵਿੱਚ ਰਹਿਣ ਵਾਲੀ ਔਰਤ ਹੁੰਦੀ ਹੈ। ਬਾਈ ਫਰਵਰੀ ਦੋ ਹਜ਼ਾਰ ਉੱਨੀ ਨੂੰ ਉਸ ਦੀ ਇੱਕ ਪੁਲਿਸ ਵਾਲੇ ਵਿਅਕਤੀ ਦੇ ਨਾਲ ਵਿਆਹ ਹੁੰਦਾ ਹੈ, ਜਿਹੜਾ ਕਿ ਸਪੈਸ਼ਲ ਬ੍ਰਾਂਚ ਦੇ ਵਿੱਚ ਹੁੰਦਾ ਹੈ। ਉਹ ਆਪਣੀ ਪਤਨੀ ਨੂੰ ਬੇਵਜ੍ਹਾ ਨਾਲ ਹੀ ਕੁੱਟਮਾਰ ਕਰਿਆ ਕਰਦਾ ਸੀ। ਜਦੋਂ ਉਸ ਦੀ ਪਤਨੀ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਸ਼ਾਇਦ ਇਹ ਉਸ ਨੂੰ ਦਹੇਜ ਦੇ ਲਈ ਬੇਵਜ੍ਹਾ ਮਾਰਦਾ ਕੁੱਟਦਾ ਹੈ, ਕਈ ਕਈ ਘੰਟਿਆਂ ਤੱਕ ਉਸ ਨੂੰ ਬਾਥਰੂਮ ਦੇ ਵਿੱਚ ਬੰਦ ਕਰਿਆ ਕਰਦਾ ਸੀ। ਪਰ ਇੱਕ ਦਿਨ ਪਤਨੀ ਨਾਰਾਜ਼ ਹੋ ਕੇ ਆਪਣੇ ਘਰ ਚਲੀ ਜਾਂਦੀ ਹੈ ਤਾਂ ਉਸ ਦੇ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਕਿਉਂ ਨਾ ਫੇਕ ਆਈਡੀ ਬਣਾ ਕੇ ਆਪਣੇ ਪਤੀ ਦੀ ਅਸਲੀਅਤ ਜਾਣਨ ਦੀ ਕੋਸ਼ਿਸ਼ ਕਰੀਏ। ਉਸ ਚੀਜ਼ ਨੂੰ ਜਾਣਨ ਦੇ ਲਈ ਉਹ ਆਪਣੇ ਪਤੀ ਦੇ ਨਾਲ ਗੱਲਬਾਤ ਕਰਨਾ ਸ਼ੁਰੂ ਕਰ ਦਿੰਦੀ ਹੈ। ਪਹਿਲਾਂ ਤਾਂ ਉਸਨੇ ਕਿਸ ਦੀ ਡਿਮਾਂਡ ਕੀਤੀ, ਫਿਰ ਹੱਗ ਤੇ ਫਿਰ ਗਲੇ ਲਾਉਣ ਦੀ ਡਿਮਾਂਡ ਕੀਤੀ। ਉਸ ਤੋਂ ਬਾਅਦ ਉਸਨੇ ਉਸ ਦੀਆਂ ਗੰਦੀਆਂ ਤਸਵੀਰਾਂ ਮੰਗਣ ਦੀ ਡਿਮਾਂਡ ਕੀਤੀ ਅਤੇ ਜਦੋਂ ਇਹ ਗੱਲਾਂ ਅੱਗੇ ਵਧਦੀਆਂ ਨੇ ਤੇ ਫਿਰ ਉਹ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਸੈਕਸ ਕਰਨਾ ਚਾਹੁੰਦਾ ਹਾਂ। ਫਿਰ ਸਾਰੀ ਚੈਟਿੰਗ ਨੂੰ ਉਸਨੇ ਇਕੱਠੇ ਕੀਤਾ। ਇਕੱਠਾ ਕਰਕੇ ਇਕੱਠਾ ਕਰਨ ਤੋਂ ਬਾਅਦ ਉਸਨੇ ਐਫ ਆਈ ਆਰ ਦਰਜ ਕਰਵਾਈ। ਮਾਮਲਾ ਕੋਰਟ 'ਚ ਗਿਆ। ਜਦੋਂ ਮਾਮਲਾ ਕੋਰਟ 'ਚ ਜਾਂਦਾ ਹੈ, ਉਸ ਤੋਂ ਬਾਅਦ ਤੇ ਕੋਰਟ ਇਹ ਆਦੇਸ਼ ਕਰਦਾ ਹੈ ਕਿ ਦੋ ਲੱਖ ਰੁਪਏ ਤਾਂ ਤੁਰੰਤ ਹੀ ਇਸ ਨੂੰ ਦੇ ਦੇਵੋ ਤੇ ਜਦੋਂ ਇਹ ਮਾਮਲਾ ਅਦਾਲਤ ਦੇ ਵਿੱਚ ਚੱਲਦਾ ਰਹੇਗਾ ਤਾਂ ਸੱਤ ਹਜ਼ਾਰ ਮਹੀਨਾ ਤੁਸੀਂ ਆਪਣੀ ਪਤਨੀ ਨੂੰ ਦਿਓਗੇ। ਜਦੋਂ ਹੀ ਇਹ ਗੱਲ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਪੁਲਿਸ ਵਾਲਾ ਜਿਸ ਦੇ ਉੱਤੇ ਜ਼ਿੰਮੇਵਾਰੀ ਹੁੰਦੀ ਹੈ ਤੇ ਉਹੀ ਆਪਣੇ ਪਤਨੀ ਦਾ ਰਕਸ਼ਕ ਨਹੀਂ ਭਕਸ਼ਕ ਬਣਿਆ ਹੋਇਆ ਹੈ। ਦੋਸਤੋ, ਇਸ ਘਟਨਾ ਨੂੰ ਸੁਣਾਉਣਾ ਮਤਲਬ ਕਿ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਹੈ, ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ, ਬਲਕਿ ਤੁਹਾਨੂੰ ਜਾਗਰੂਕ ਕਰਨਾ ਹੈ, ਸੁਚੇਤ ਕਰਨਾ ਹੈ। ਜਿਸ ਤਰ੍ਹਾਂ ਦੇ ਇਹ ਦੌਰ ਚੱਲ ਰਿਹਾ ਹੈ ਸੋਸ਼ਲ ਮੀਡੀਆ ਦਾ, ਤਾਂ ਇਸ ਦੌਰ ਦੇ ਵਿੱਚ ਲੋਕ ਚਮਕ ਧਮਕ ਦੀ ਵੱਲ ਬਹੁਤ ਜ਼ਿਆਦਾ ਆਕਰਸ਼ਿਤ ਹੋ ਰਹੇ ਨੇ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।